ਓਏ ਹੋਏ ਹੋਏ ਹੋਏ, ਕਿਆ ਬਾਤਾਂ ਜੀ! ਇਹਨੂੰ ਕਹਿੰਦੇ ਆ ਸੂਟ ਤਾਂ। ਸਪੈਸ਼ਲ ਮਾਊਸ ਕਲਰ ਦਾ ਤੁਹਾਡੇ ਵਾਸਤੇ ਸੂਟ ਬਣਾਇਆ ਹੈਗਾ। ਪਹਿਲਾਂ ਕੰਮ ਚੈੱਕ ਕਰੋ ਧਿਆਨ ਦੇ ਨਾਲ, ਸਾਰਾ ਹੈਂਡ ਦਾ ਕੰਮ ਕੀਤਾ ਹੋਇਆਗਾ। ਗੰਦ ਕੂੜਾ ਮਾਰਕੀਟ 'ਚ ਬਹੁਤ ਵਿਕੀ ਜਾਂਦਾ ਹੈਗਾ, ਪਰ ਇਹ ਆ ਪੰਡਤਾਂ ਦੀ ਹੱਟੀ, ਜਿੱਥੇ ਭੈਣਾਂ ਦੇ ਹੋਣੇ ਆ ਫਾਇਦੇ। ਸੇਮ ਮਾਡਲ ਦੇ ਪੀਸ ਪਾਇਆ ਹੋਇਆ ਚੈੱਕ ਕਰ ਲਓ, ਸੇਮ ਤਿਆਰ ਕਰਾਇਆਗਾ। ਸਾਰੇ ਪੰਜਾਬ ਦੀ ਰੇਟ ਦੀ ਫੁੱਲ ਗਾਰੰਟੀ ਆ। ਇੱਕ ਹਜ਼ਾਰ ਪਚਾਨਵੇਂ ਰੁਪਏ ਦੇ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਆ। ਬਸ ਵੀਡੀਓ ਦੱਬ ਕੇ ਸ਼ੇਅਰ ਕਰਕੇ ਰੱਖਿਆ ਕਰੋ, ਠੀਕ ਹੈ ਜੀ? ਨੰਬਰ ਦੋ ਤੇ ਸੀਓਡੀ ਅਵੇਲੇਬਲ ਆ ਜੀ। ਦੁਪੱਟਾ ਚੈੱਕ ਕਰ ਲਓ ਮਾਇਕਣਾ ਜੀ, ਕਿਆ ਬਾਤਾਂ ਹੀ ਆ! ਪੂਰੀ ਘੈਂਟ ਗੱਲਬਾਤ ਆ, ਪੂਰਾ ਸਿਰਾ ਸੂਟ ਆ ਤੇ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਪਿਓਰ ਮਸਲੀਨ ਕੋਟਨ ਦਾ। ਗਰਮੀਆਂ ਦੇ ਤੋਹਫੇ ਆ, ਗਰਮੀਆਂ ਦੇ ਤੋਹਫੇ। ਇੱਕ ਬਣਾਇਆ ਜੀ ਯੈਲੋ, ਲਓ ਜੀ ਲਓ, ਇੱਕ ਬਣਾਇਆ ਯੈਲੋ ਤੇ ਇੱਕ ਬਣਾਇਆ ਆਪਾਂ ਮਹਿੰਦੀ। ਲਓ ਜੀ, ਸਲਵਾਰ ਦੇ ਪੌਂਚੇ ਦੇ ਕੱਢੇ ਹੋਏ, ਉਹਦੇ ਹੈ ਨਹੀਂ ਸੀ ਕੱਢੇ, ਉਹਦੇ ਨਹੀਂ ਕੱਢੇ ਹਨਾ? ਉਹਦੇ ਵੀ ਕੱਢੇ ਹੋਏ ਆ ਨਾ, ਉਹਦੇ ਵੀ ਕੱਢੇ ਹੋਏ ਆ, ਕੱਢੇ ਹੋਏ ਆ ਭਾਈ। ਠੀਕ ਹੈ, ਠੀਕ ਹੈ। ਆ ਲਓ ਜੀ, ਸਲਵਾਰ ਦੇ ਪੌਂਚੇ ਇਹਨਾਂ ਦੇ ਕੱਢੇ ਹੋਏ ਆ ਜੀ। ਠੀਕ ਹੈ, ਗੱਲਬਾਤ ਪੂਰੀ ਘੈਂਟ ਆ, ਮਹਿੰਦੀ ਦੇ ਵੀ ਤੇ ਯੈਲੋ ਦੇ ਵੀ, ਤੇ ਸੇਮ ਮਾਡਲ ਨੇ ਪੀਸ ਪਾ ਰੱਖਿਆਗਾ। ਆਪਣਾ ਹੈਗਾ ਚੈਲੰਜ। ਨਾਲ ਦੁਪੱਟਾ ਆ ਗਿਆ ਮਸਲੀਨ ਦਾ। ਸੂਟ ਕੀ ਆ, ਤੋਹਫੇ ਆ, ਪੂਰੇ ਘੈਂਟ ਗੱਲਬਾਤ ਆ, ਪੂਰੇ ਸੋਹਣੀ ਗੱਲਬਾਤ ਆ। ਲਓ ਜੀ, ਦੁਪੱਟੇ ਯੈਲੋ ਦੇ ਪਲੇਨ ਆ ਜੀ, ਚੈੱਕ ਕਰ ਲਿਓ ਧਿਆਨ ਨਾਲ। ਗੱਲਾਂ ਨਾ ਕਲੀਅਰ ਕਰਨੀਆਂ ਜ਼ਰੂਰੀ ਹੋ ਜਾਂਦੀਆਂ, ਮੁੜ ਕੇ ਭੈਣਾਂ ਕਹਿੰਦੀਆਂ ਵੀ ਐਂ ਦਿਖਾਇਆ ਸੀ, ਉਵੇਂ।